ਇਲਾਕੇ ਦੀ ਨਾਮਵਰ ਸੰਸਥਾ ਸਕਸੈਸ ਪੁਆਇੰਟ ਬੁਢਲਾਡਾ ਤੋਂ ਸਰਕਾਰੀ ਪੇਪਰਾਂ ਦੀ ਤਿਆਰੀ ਕਰਕੇ ਸ਼ਹਿਰ ਦੇ ਰਿਸ਼ਵ ਕੁਮਾਰ ਨੇ ਐਕਸਾਈਜ਼ ਇੰਸਪੈਕਟਰ ਦੀ ਨੌਕਰੀ ਪ੍ਰਾਪਤ ਕੀਤੀ ਹੈ। ਜ਼ਿਕਰਯੋਗ ਹੈ ਕਿ ਰਿਸ਼ਵ ਕੁਮਾਰ ਇੱਕ ਮੱਧ ਵਰਗੀ ਪਰਿਵਾਰ ਨਾਲ ਸੰਬੰਧਿਤ ਹੈ ਅਤੇ ਉਹ ਉਹਨਾਂ ਸਾਰੇ ਨੌਜਵਾਨਾਂ ਦੇ ਲਈ ਇੱਕ ਮਿਸਾਲ ਦੇ ਤੌਰ ਤੇ ਉੱਭਰਿਆ ਹੈ, ਜੋ ਪੜ੍ਹਾਈ ਕਰਕੇ ਉੱਚੇ ਅਹੁਦਿਆਂ ਤੇ ਨੌਕਰੀ ਪ੍ਰਾਪਤ ਕਰਨਾ ਚਾਹੁੰਦੇ ਹਨ। ਆਓ ਜਾਣਦੇ ਹਾਂ ਕੀ ਕਹਿਣਾ ਹੈ ਰਿਸ਼ਵ ਕੁਮਾਰ ਦਾ।
ਇੱਕ ਮਤਲਬ ਇੱਕ ਮਿਡਲ ਕਲਾਸ ਬੰਦੇ ਲਈ ਅ- ਅਜਿਹਾ ਕੁਛ ਅਚੀਵ ਕਰਨਾ ਬਹੁਤ ਇੱਕਦਮ ਬਹੁਤ ਖੁਸ਼ੀ ਹੋਈ।
ਤੁਹਾਡੀ ਮੁੱਢਲੀ ਪੜ੍ਹਾਈ ਕਿੱਥੋਂ ਸ਼ੁਰੂ ਹੋਈ ਹੈ ਤੇ ਕਿਵੇਂ ਇਸ ਸੰਘਰਸ਼ ਇੰਨੀ ਲੰਮਾ ਰਿਹਾ?
ਮੈਂ ਬੇਸਿਕਲੀ ਮੈਂ ਬੇਸਿਕਲੀ ਇੱਥੇ ਦ- ਦਸਵੀਂ ਤੱਕ ਮੈंने ਸ਼੍ਰੀ ਹਿਤਬਲਾਸ਼ੀ ਸਰਵ ਵਿੱਦਿਆ ਮੰਦਿਰ ਬੁਢਲਾਡਾ ਤੋਂ ਪੜ੍ਹਿਆ ਹਾਂ। ਉਸ ਤੋਂ ਬਾਅਦ ਮੈਂ ਦੋ ਸਾਲ ਗਵਰਨਮੈਂਟ ਸਕੂਲ ਬੋਹਾ 'ਚ ਚਲਾਏ ਹਨ। ਉਸ ਤੋਂ ਬਾਅਦ ਮੈਂ ਬੀਐਸਸੀ ਐਂਡ ਐਮਐਸਸੀ ਕੀਤੀ, ਐਮਐਸਸੀ ਫਿਜ਼ਿਕਸ ਕੀਤੀ ਗੁਰੂ ਨਾਨਕ ਕਾਲਜ ਬੁਢਲਾਡਾ ਤੋਂ। ਤੇ ਪੜ੍ਹਨ ਤੋਂ ਬਾਅਦ ਨਾਲ ਦੀ ਨਾਲ ਦੀ ਬਾਅਦ ਮੈਨੂੰ ਚੰਡੀਗੜ੍ਹ ਚਾਈਲਡ ਐਂਡ ਵੂਮਨ ਡਿਵੈਲਪਮੈਂਟ ਦੇ ਵਿੱਚ ਐਜ਼ ਏ ਕਲਰਕ ਪੋਸਟਿੰਗ ਹੋਈ। ਉੱਥੇ ਮੈਂ ਛੇ ਮਹੀਨੇ ਵਰਕ ਕੀਤਾ ਐਂਡ then ਮੇਰੀ ਸਿਲੈਕਸ਼ਨ ਇਸ ਵਿੱਚ ਹੋ ਗਈ ਸੀ।
ਤੁਹਾਡੀ ਇਸ ਸਿਲੈਕਸ਼ਨ ਦੇ ਪਿੱਛੇ ਕਿੱਥੋਂ ਤੁਸੀਂ ਕਿਹੜੇ ਇੰਸਟੀਚਿਊਟ ਜਾਂ ਕਿਸੇ ਸੰਸਥਾ ਦੀ ਟ੍ਰੇਨਿੰਗ ਵਗੈਰਾ ਲਈ ਹੈ ਇਸ ਦੀ?
ਇਸ ਲਈ ਮੈਂ ਬੁਢਲਾਡਾ ਦਾ ਫੇ ਬਹੁਤ ਫੇਮਸ ਇੰਸਟੀਚਿਊਟ ਹੈ ਸਕਸੈਸ ਪੁਆਇੰਟ ਬੁਢਲਾਡਾ, ਉੱਥੋਂ ਦੇ ਐਮਡੀ ਰੋਹਿਤ ਸਰ, ਉਹਨਾਂ ਦੀ ਗਾਈਡੈਂਸ ਅੰਦਰ ਮੈਂ ਪੜ੍ਹਿਆ ਸੀ।
ਕਿੰਨਾ ਮੁਕਾਬਲਾ ਰਿਹਾ ਤੁਸੀਂ ਇਸ ਪ੍ਰੀਖਿਆ ਦੇ ਵਿੱਚ ਤੁਸੀਂ ਤੁਹਾਨੂੰ ਆਉਣ ਵਾਸਤੇ?
ਕਾਫੀ ਹੁੰਦਾ ਹੈ, ਮਤਲਬ ਹਰੇਕ ਲਈ ਮਤਲਬ ਸੈਂਟਰ ਲੈਵਲ ਦੀ ਪੋਸਟ ਛੱਤੀ ਛੱਤੀ ਲੱਖ ਜਿਵੇਂ ਭਰਦੇ ਨੇ ਲੋਕ, ਉਸ ਵਿੱਚੋਂ ਇੱਕ ਛੋਟੇ ਟਾਊਨ ਦੇ ਮੁੰਡੇ ਬਾਹਰ ਆਉਂਦਾ ਜਦੋਂ ਸਿਲੈਕਟ ਹੁੰਦਾ ਤੇ ਕੰਪੀਟੀਸ਼ਨ ਬਹੁਤ ਹੁੰਦਾ। ਬਾਕੀ ਸਰ ਦੇ ਕਮਾਲ ਨੇਗੇ ਜਿੰਨਾ ਕਰਕੇ ਸਿਲੈਕਟ ਹੋਏ ਹੈਗੇ।
ਇਸ ਤੋਂ ਪਹਿਲਾਂ ਤੁਸੀਂ ਕਿਹੜੇ ਕਿਹੜੇ ਡਿਪਾਰਟਮੈਂਟ ਦੇ ਵਿੱਚ ਵੀ ਨੌਕਰੀ?
ਇਸ ਤੋਂ ਪਹਿਲਾਂ ਮੈਂ ਸੋਸ਼ਲ ਵੈਲਫੇਅਰ ਚੰਡੀਗੜ੍ਹ ਗਵਰਨਮੈਂਟ ਦੇ ਅੰਡਰ ਸੀਗਾ, ਡਿਪਾਰਟਮੈਂਟ ਆਫ ਸੋਸ਼ਲ ਵੈਲਫੇਅਰ।
ਜਿਹੜੇ ਨਵੇਂ ਬੱਚੇ ਨੇਗੇ, ਨਵੇਂ ਪੜ੍ਹਾਈ ਕਰ ਰਹੇ ਨੇ, ਨੌਕਰੀ ਦੀ ਇੱਛਾ ਉਹਨਾਂ ਦੇ ਮਨ ਦੇ ਅੰਦਰ, ਉਹਨਾਂ ਨੂੰ ਕੋਈ ਮੈਸੇਜ ਦੇਣਾ?
ਬਸ ਪੜ੍ਹਦੇ ਰਹੋ, ਪਿੱਛੇ ਨਾ ਹਟਿਓ, ਹੋ ਜਾਊਗਾ ਪੱਕਾ, ਮਿਲ ਹੀ ਜਾਣਾ ਹੈ। ਜੇ ਕੁਝ ਨਹੀਂ ਕਰੋਗੇ ਤਾਂ ਨਹੀਂ ਮਿਲੂਗਾ, ਜੇ ਕੁਝ ਕਰਦੇ ਰਹੋਗੇ ਕੁਛ ਨਾ ਕੁਛ ਪੱਕਾ ਹੀ ਮਿਲ ਜਾਣਾ। ਜੋ ਸੋਚੋਗੇ ਮਿਲਣਾ ਹੀ ਹੈ, ਡਿਲੇ ਹੋ ਸਕਦਾ ਬਟ ਮਿਲੂਗਾ।
ਪਹਿਲਾਂ ਤਾਂ ਜੀ ਸਭ ਤੋਂ ਪਹਿਲਾਂ ਰਿਸ਼ਵ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਬਹੁਤ ਖੁਸ਼ੀ ਦੀ ਗੱਲ ਹੈ ਕਿ ਦੇਖੋ, ਇੱਕ ਆਮ ਪਰਿਵਾਰ ਦੇ ਬੱਚੇ ਨੇ ਇੱਕ ਇੰਨੀ ਮਿਹਨਤ ਕਰਕੇ ਸੈਂਟਰਲ ਐਕਸਾਈਜ਼ ਦਾ ਜੋ ਐਗਜ਼ਾਮ ਉਹਨੂੰ ਕੁਆਲੀਫਾਈ ਕੀਤਾ ਹੈ। ਇਹ ਕੁਆਲੀਫਾਈ ਕਰਨਾ ਕੋਈ ਸੌਖਾ ਐਗਜ਼ਾਮ ਨਹੀਂ ਹੁੰਦਾ। ਇਹ ਇਸ ਨੂੰ ਕੁਆਲੀਫਾਈ ਕਰਨਾ, ਲੱਖਾਂ ਹੀ ਬੱਚੇ ਇਸ ਲਈ ਅਪੀਅਰ ਹੁੰਦੇ ਨੇ ਔਰ ਇਹਦੀ ਜੋ ਮਿਹਨਤ ਹੈ, ਇਸ ਤੋਂ ਪਹਿਲਾਂ ਵੀ ਡਿਊਰਿੰਗ ਗ੍ਰੈਜੂਏਸ਼ਨ ਜਦੋਂ ਇਹਨੇ ਬੱਚੇ ਮੇਰੇ ਕੋਲ ਜੁਆਇਨ ਕੀਤਾ ਸੀ, ਇਹਦੀ ਕਾਲਜਾਂ ਦੀ ਸਟੱਡੀ ਦੀ ਵੀ ਔਰ ਇਹਦੀ ਵੀ ਬਹੁਤ ਹੀ ਹਾਰਡ ਮਿਹਨਤ ਕੀਤੀ ਹੈ ਤਾਂ ਇਸ ਰੈਂਕ ਤੱਕ ਪਹੁੰਚਿਆ ਹੈ। ਇਸ ਤੋਂ ਪਹਿਲਾਂ ਇਹਨੇ ਜਿਹੜੀ ਜੋਬ ਛੱਡੀ ਹੈ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੇ ਵਿੱਚ, ਉਹਦੇ ਵਿੱਚ ਇਹਦਾ ਆਲ ਇੰਡੀਆ ਫਸਟ ਰੈਂਕ ਸੀ ਔਰ ਉਸ ਤੋਂ ਪਹਿਲਾਂ P T plus B clerk, P T plus B board ਦੇ ਅੰਡਰ ਇੱਕ ਵੈਕੈਂਸੀ ਆਈ ਸੀ ਫੋਰੈਸਟ ਫੋਰੈਸਟ ਗਾਰਡ ਦੇ ਵਿੱਚ ਫੋਰੈਸਟਰ ਦੀ, ਉਹ 'ਚ ਵੀ ਪੂਰੇ ਪੰਜਾਬ ਦੇ ਵਿੱਚ ਇਸਦਾ ਸੈਕੰਡ ਰੈਂਕ ਸੀ। ਤਾਂ ਸ਼ੁਰੂ ਤੋਂ ਹੀ ਇਹਦਾ ਇੱਕ ਆਪਾਂ ਕਹਿ ਸਕਦੇ ਹਾਂ ਕਿ ਆਈਕਿਊ ਸ਼ਾਰਪ ਹੈ ਔਰ ਹਾਰਡ ਵਰਕ ਕਰਦਾ ਇਹ ਲੜਕਾ। ਤਾਂ ਅਸੀਂ ਉਮੀਦ ਕਰਦੇ ਹਾਂ ਇਸ ਤੋਂ ਕਿ ਇਹ ਆਉਣ ਵਾਲੇ ਸਮੇਂ ਵਿੱਚ ਹੋਰ ਉੱਚੀਆਂ ਅ, ਜਿਹੜੀਆਂ ਹੈਗੀਆਂ ਸਿਖਰਾਂ ਨੂੰ ਛੋਹੇਗਾ। ਤਾਂ ਮੈਂ ਇਸ ਨੂੰ ਅੱਗੇ ਆਉਣ ਵਾਲੇ ਭਵਿੱਖ ਦੇ ਲਈ ਸ਼ੁਭਕਾਮਨਾਵਾਂ ਵੀ ਦਿੰਦਾ।
ਜਿਸ ਤਰ੍ਹਾਂ ਤੁਸੀਂ ਦੇਖਦੇ ਹੋਵੋਗੇ, ਯੂਪੀਐਸਸੀ ਦਾ ਕੁਝ ਦਿਨ ਪਹਿਲਾਂ ਨਤੀਜਾ ਘੋਸ਼ਿਤ ਹੋਇਆ ਗਾ, ਮਾਨਸਾ ਦੇ ਬੱਚੇ ਨੇ ਬਾਜੀ ਮਾਰੀ ਹੈ ਤੇ ਹੁਣ ਇਸ ਨਤੀਜੇ ਦੇ ਵਿੱਚੋਂ ਇਸ ਬੁਢਲਾਡੇ ਦੇ ਬੱਚੇ ਨੇ ਬੁਢਲਾਡੇ ਦਾ ਨਾਮ ਰੋਸ਼ਨ ਕੀਤਾ, ਇੱਕ ਬਹੁਤ ਵੱਡੀ ਬਾਜੀ ਮਾਰੀ ਹੈਗੀ।
ਜੀ। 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 ਜੀ।
ਤਾਂ ਅ, ਇਸ ਤਰ੍ਹਾਂ ਅਸੀਂ ਕਹਿੰਦੇ ਕਿ ਜਿਹੜੇ ਵੀ ਬੱਚੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਪੇਅਰ ਕਰ ਰਹੇ ਨੇ ਜਾਂ ਅ, ਕਰਨਾ ਚਾਹੁੰਦੇ ਨੇ, ਉਹ ਇਹ ਬੱਚੇ ਉਹਨਾਂ ਲਈ ਇੱਕ ਮੋਟੀਵੇਸ਼ਨ ਨੇ ਜੋ ਆਪਾਂ ਇਹਨਾਂ ਕੋਲ ਅੱਜ ਆਏ ਆ, ਕਿ ਜਿਹੜਾ ਵੀ ਬੱਚਾ ਕੋਈ ਮਿਹਨਤ ਕਰੂਗਾ, ਉਹ ਆਉਣ ਵਾਲੇ ਸਮੇਂ ਦੇ ਵਿੱਚ ਨੈਚੁਰਲੀ ਕੋਈ ਨਾ ਕੋਈ ਜੋਬ ਲੈ ਜਾਊਗਾ। ਜਿਵੇਂ ਆਪਣੇ ਬੱਚੇ ਦੀ ਮਿਹਨਤ ਹੈ, ਜਿਹੜਾ ਬੱਚਾ ਮਿਹਨਤ ਕਰੂਗਾ, ਉਹ ਨੈਚੁਰਲੀ ਅੱਗੇ ਜਾਊਗਾ। ਔਰ ਅਸੀਂ ਇੱਕ ਚੀਜ਼ ਕਹਿੰਦੇ ਹਾਂ ਸਾਰੇ ਬੱਚਿਆਂ ਨੂੰ, ਕਿਸੇ ਇੱਕ ਬੱਚੇ ਦੀ ਸਾਲ ਛੇ ਮਹੀਨੇ ਦੀ ਮਿਹਨਤ ਨਾਲ ਉਹਦੀਆਂ ਤਿੰਨ ਪੀੜ੍ਹੀਆਂ ਨੇ ਅੱਗੇ ਸੁੱਖ ਦੀ ਰੋਟੀ ਖਾਣੀ ਹੈ। ਪਹਿਲੀ ਗੱਲ, ਮਾਂ-ਬਾਪ ਦੀ ਉਮਰ ਸੋਚ ਨਾਲ ਜਿਹੜੀ ਸੋਚ ਹੁੰਦੀ ਹੈ ਕਿ ਸਾਡਾ ਬੱਚਾ ਚੰਗੇ ਕਰੀਅਰ ਤੇ ਲੱਗ ਜੇ, ਉਹ ਸੋਚ ਖਤਮ ਹੋ ਜਾਂਦੀ ਹੈ। ਦਸ ਸਾਲ ਮਾਂ-ਬਾਪ ਦੀ ਉਮਰ ਵੱਧ ਜਾਂਦੀ ਹੈ, ਆਪ ਦਾ ਬੱਚਾ ਜਿਹੜਾ ਜਿਹੜੀ ਜ਼ਿੰਦਗੀ ਹੈ ਸੌਖੀ ਅਹ ਸੌਖੀ ਕੱਢ ਲੈਂਦਾ ਹੈ। ਦੂਜੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਉਹਨੂੰ ਅਗਲਾ ਚੰਗਾ ਪੜ੍ਹਾ ਲਿਖਾ ਲੈਂਦਾ ਹੈ। ਤਾਂ ਅਸੀਂ ਤਾਂ ਇਹੀ ਬੱਚਿਆਂ ਨੂੰ ਰਾਏ ਦਿੰਦੇ ਹਾਂ ਕਿ ਸਾਰੇ ਅਹ, ਨਸ਼ਾ ਪੱਤਾ ਦੂਰ ਰਹਿ ਕੇ ਜਿੱਦਾਂ ਆਪਦੀ ਪੜ੍ਹਾਈ ਨਾਲ ਜੁੜਨ, ਵੱਧ ਤੋਂ ਵੱਧ ਸਮਾਂ ਪੜ੍ਹਾਈ ਨੂੰ ਦੇਣ, ਤਾਂ ਜੋ ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਔਰ ਆਪਣੇ ਭਵਿੱਖ ਨੂੰ ਉਜਵਲ ਬਣਾ ਸਕਣ।
ਸਰ, ਕੀ ਨਾਮ ਹੈ ਜੀ ਆਪਣਾ?
ਬੁੱਧਰਾਮ ਜੀ ਗਰਗ ਜੀ।
ਬੁੱਧਰਾਮ ਜੀ, ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਅੱਜ ਜਿਹੜੀ ਲ- ਨੌਜਵਾਨ ਪੀੜ੍ਹੀ ਹੈ ਬੇਰੁਜ਼ਗਾਰੀ ਤੇ ਰਾਹ ਤੇ ਤੁਰ ਰਹੀ ਹੈਗੀ।
ਹਾਂਜੀ। ਹਾਂਜੀ।
ਜਿਹੜੇ ਮਿਹਨਤਕਸ਼ ਬੱਚੇ ਨੇਗੇ, ਜਿਵੇਂ ਤੁਹਾਡੇ ਲੜਕੇ ਨੇ ਬਹੁਤ ਵੱਡਾ ਮਾਰਕਾ ਮਾਰਿਆ, ਇੱਕ ਨਾਮੀ ਪੋਸਟ ਦੇ ਤੇ ਹਾਸਲ ਕੀਤੀ ਹੈ ਸਫਲਤਾ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਸਫਲਤਾ?
ਹਾਂਜੀ, ਹਾਂਜੀ। ਦੇਖੋ ਜੀ, ਸਿੱਧੀ ਗੱਲ ਜੀ, ਆਪਣਾ ਦੇ ਬੱਚੇ ਜੇ ਪੜ੍ਹਾਈ ਕਰਦੇ ਨੇ ਤਾਂ ਜੀ ਪੂਰੀ ਮਿਹਨਤ ਨਾਲ ਕਰਨੀ ਆਪਾਂ ਤਾਂ ਕਹਿੰਦੇ ਜੀ, ਬੁਰੀਆਂ ਆਦਤਾਂ, ਬੁਰੇ ਸੰਗ ਤੋਂ ਬਚੇ ਰਹਿਣ ਤੇ ਨਸ਼ੇ ਪੱਤੇ ਤੋਂ ਬਚੇ ਰਹਿਣ, ਆਪਣੀ ਪੜ੍ਹਾਈ ਪੂਰੀ ਚੰਗੀ ਮਿਹਨਤ ਦੇ ਨਾਲ ਕਰਨ, ਚੰਗੇ ਟੀਚਰਾਂ ਕੋਲ ਪੜ੍ਹ ਕੇ ਚੰਗੀ ਆਪਦੀ ਮਿਹਨਤ ਦਾ ਫਲ ਪਾਉਣ ਜੀ।
ਤੁਸੀਂ ਕਿਹੜੀ ਕਿਹੜੀ ਟ- ਸੰਸਥਾਵਾਂ ਜਾਂ ਕਿਸੇ ਟਿਊਸ਼ਨ ਵਰਕ ਜਿਹੜਾ ਕਿਸੇ ਇਹਨਾਂ ਦਾ ਸਹਿਯੋਗ ਲੈਤਾ ਕਿਸੇ ਇਸ ਬੱਚੇ ਦੀ ਪੜ੍ਹਾਈ ਪ੍ਰਤੀ?
ਇਸ ਬੱਚੇ ਦੀ ਪੜ੍ਹਾਈ ਲਈ ਬਸ ਰੋਹਿਤ ਸਰ ਜੀ ਦਾ ਧੰਨਵਾਦ ਕਰਦੇ ਹਾਂ ਇਸ ਦਾ ਜੀ, ਜਿਨ੍ਹਾਂ ਕੋਲ ਉਹਨਾਂ ਨੇ ਪੂਰੀ ਆਪਦੀ ਸਿੱਖਿਆ ਪ੍ਰਾਪਤ ਕੀਤੀ ਹੈ ਜੀ। ਬਾਕੀ ਟੀਚਰਾਂ ਨੇ ਬਹੁਤ ਸਾਥ ਦਿੱਤਾ ਜੀ।
ਅੱਗੇ ਇਸ ਤੋਂ ਬਾਅਦ ਉਚੇਰੀ ਪੜ੍ਹਾਈ ਲਈ ਕੋਈ ਦਾ ਮਨ ਹੋਵੇ ਬੱਚੇ ਦਾ?
ਦੇਖੋ ਜੀ, ਇਹ ਬੱਚੇ ਡਿਪੈਂਡ ਕਰਦਾ ਜੀ, ਪਹਿਲੇ ਵੀ ਅਸੀਂ ਇਹਨੂੰ ਰੋਕਿਆ ਨਹੀਂ, ਜੋ ਵੀ ਕਰਨਾ ਇਹਨੇ ਆਪਦੀ ਮਿਹਨਤ ਲਗਨ ਨਾਲ ਕਰਨਾ ਜੀ, ਜੋ ਵੀ ਲਾਈਨ ਲਾਈਨ ਨੇ ਚੁਣੀ ਹੈ ਜੀ, ਆਪਣੇ ਆਪ ਚੁਣੀ ਹੈ ਜੀ।